ਉਹ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਦਿਨ ਹੈਗਾ ਜੀ ਸ਼ਨੀਵਾਰ ਦਾ ਤੇ ਸਵੇਰ ਦੇ ਵੱਜ ਚੁੱਕੇ ਆ ਗਿਆਰਾਂ, ਤਰੀਕ ਹੈਗੀ ਹੈ ਤੇਈ ਅਗਸਤ। ਤੇ ਅੱਜ ਹਲਕੇ ਫੁਲਕੇ ਬੱਦਲ ਹੈਗੇ ਆ। ਪਹਿਲਾਂ ਸਵੇਰੋਂ ਬਹੁਤ ਜ਼ਿਆਦਾ ਬੱਦਲ ਸੀਗੇ, ਮੀਂਹ ਪੈ ਗਿਆ ਥੋੜ੍ਹਾ ਜਿਹਾ, ਮਤਲਬ ਛੜਾਕਾ ਜਿਹਾ ਆਇਆ ਵਾ ਥੋੜ੍ਹੀ ਦੇਰ ਲਈ, ਤੇ ਬਸ ਉਸ ਤੋਂ ਬਾਅਦ ਹਲਕੀ ਫੁਲਕੀ ਜਿਹੀ ਧੁੱਪ ਨਿਕਲ ਆਈ ਆ। ਤੇ ਆਪਣਾ ਜਿਹੜਾ ਹੈਗਾ ਆ ਅਨਾਰ ਦੇ ਬੂਟੇ ਨੂੰ ਦੁਬਾਰਾ ਜਿਹੜਾ ਫਲ ਲੱਗਿਆ ਹੋਇਆ ਆ, ਤੇ ਇਹ ਅਨਾਰ ਆ ਜਿਹੜੇ ਦੇਖੋ ਪੱਕੇ ਹੋਏ ਆ, ਬਸ ਵਿੱਚ ਵਿੱਚ ਬੱਚੇ ਤੋੜੀ ਵੀ ਜਾਂਦੇ ਆ ਹਨਾ। ਕਾਫੀ ਲੱਗੇ ਹੋਏ ਸੀਗੇ, ਹੁਣ ਤਾਂ ਅੱਠ ਦਸ ਰਹਿ ਗਏ ਆ। ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ, ਦਸ, ਬਸ ਦਸ ਕੁ ਰਹਿ ਗਏ ਆ। ਤੇ ਇਹ ਆਪਾਂ ਥੋੜ੍ਹੇ ਜਿਹੇ ਤਿੰਨ ਕੁ ਬੂਟੇ ਲਾਏ ਸੀ ਲਿਆ ਕੇ, ਤਿੰਨ ਨਹੀਂ ਚਾਰ ਲੈ ਕੇ ਆਂਦੇ ਸੀ, ਤਿੰਨ ਇਹ ਨੇ ਤੇ ਇੱਕ ਕਰੋਂਦੇ ਦਾ ਫਰੂਟ ਲੈ ਕੇ ਆਂਦਾ ਸੀਗਾ, ਉਹਦਾ ਫਰੂਟਾਂ ਦਾ ਬੂਟਾ ਉਹ ਜਿਹੜਾ ਹੈਗਾ ਆ ਵੱਡੇ ਘਰੇ ਲਾਇਆ ਹੋਇਆ ਆ। ਉਹਦਾ ਕਹਿੰਦੇ ਵੀ ਮਤਲਬ ਕਰੋਂਦੇ ਦਾ ਫ- ਫਲ ਇਹੋ ਜਿਹਾ ਆ, ਕਹਿੰਦੇ ਜਿਹੜਾ ਵੀ ਇਹ ਫਲ ਦਾ ਸੇਵਨ ਕਰ ਲੈਂਦਾ, ਮਤਲਬ ਖਾ ਲੈਂਦਾ ਆ ਨਾ ਫਲ ਨੂੰ, ਤਾਂ ਉਹਨੂੰ ਅਟੈਕ ਦੀ ਸਮੱਸਿਆ ਦੇ ਚਾਂਸ ਆ ਜਿਹੜੇ ਬਹੁਤ ਜ਼ਿਆਦਾ ਘੱਟ ਜਾਂਦੇ ਨੇ, ਅਟੈਕ ਨਹੀਂ ਹੁੰਦਾ। ਤੇ ਲਓ ਜੀ, ਕੱਪੜੇ ਆਪਾਂ ਧੋ ਦਿੱਤੇ ਸੀਗੇ ਤੇ ਸੁੱਕਣੇ ਪਾਉਣ ਵਾਲੇ ਪਏ ਆ, ਕਿਉਂਕਿ ਉਦੋਂ ਨਾ ਮੀਂਹ ਆ ਗਿਆ ਤੇ ਫਿਰ ਮੈਂ ਲਾਹ ਕੇ ਅੰਦਰ ਰੱਖ ਦਿੱਤੇ ਤਾਂ ਕਰਕੇ। ਤੇ ਅੱਜ ਆਪਾਂ ਬਣਾਉਣਾ ਆ ਸਾਗ, ਕਿਉਂਕਿ ਸਰਦਾਰ ਜੀ ਨੂੰ ਸਾਗ ਤੇ ਮੇਰੇ ਬੇਟੇ ਨੂੰ ਨਾ ਸਾਗ ਬਹੁਤ ਪਸੰਦ ਆ। ਤੇ ਇਹ ਜਦੋਂ ਸਾਗ ਵਾਲਾ ਭਾਈ ਆਉਂਦਾ ਆ ਨਾ ਸਾਡੇ ਇੱਧਰ, ਤੇ ਇਹ ਸਾਗ ਜ਼ਰੂਰ ਲੈਂਦੇ ਨੇ। ਹੁਣ ਇਹਨਾਂ ਨੇ ਦੇਖੋ ਦੋ ਤਿੰਨ ਦੋ ਵਾਰ ਅਸੀਂ ਬਣਾ ਲਿਆ ਤੇ ਇਹ ਤੀਜੀ ਵਾਰ ਲੈ ਕੇ ਰੱਖ ਦਿੱਤਾ ਆ, ਕਿਉਂਕਿ ਜਿਹਨੂੰ ਜਿਹੜੀ ਚੀਜ਼ ਪਸੰਦ ਹੁੰਦੀ ਆ ਤਾਂ ਉਹ ਉਹ ਚੀਜ਼ ਜ਼ਰੂਰ ਹਨਾ, ਮਤਲਬ ਉਹਨੂੰ ਇਹ ਹੁੰਦਾ ਵੀ ਹਾਂ ਜਿੱਦਾਂ ਹੁਣ ਇਹ ਸਾਗ ਆ ਤਾਂ ਸਾਗ ਵਾਲਾ ਭਾਈ ਆਇਆ ਤਾਂ ਇਹਨਾਂ ਨੇ ਸਾਗ ਲੈ ਕੇ ਰੱਖ ਦਿੱਤਾ ਹਨਾ। ਤੇ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਮਤਲਬ ਜਿਹੜੀ ਚੀਜ਼ ਜਿਹਨੂੰ ਪਸੰਦ ਆ ਤਾਂ ਉਹਨੇ ਖਾਣੀ ਹੁੰਦੀ ਆ ਹਨਾ। ਸਵੇਰੋਂ ਮੀਂਹ ਵੀ ਪੈ ਰਿਹਾ ਸੀ, ਮੈਂ ਕਿਹਾ ਬਾਰਿਸ਼ ਹੋ ਰਹੀ ਹੈ, ਕਹਿੰਦੇ ਨਹੀਂ ਆਪਾਂ ਸਾਗ ਖਾਣਾ ਬਣਾਵਾਂਗੇ ਅੱਜ। ਤੇ ਅੱਜ ਗਏ ਹੋਏ ਆ ਮੋਟਰਸਾਈਕਲ ਦੀ ਸਰਵਿਸ ਕਰਾਉਣ, ਘਰੇ ਹੀ ਨੇ ਛੁੱਟੀ ਛੁੱਟੀ ਕਰੀ ਹੋਈ ਆ, ਮਤਲਬ ਕੰਮ ਇਹ ਉਸ ਜਿਹੜੀ ਕੋਠੀ 'ਚ ਕਰਦੇ ਪਏ ਸੀ ਉੱਥੋਂ ਨਿਬੜ ਗਿਆ, ਹੁਣ ਹੋਰ 'ਚ ਜਾਣਗੇ। ਇਹ ਲੱਕੜ ਦਾ ਕੰਮ ਕਰਦੇ ਨੇ, ਕੋਠੀਆਂ ਦੇ ਵਿੱਚ ਠੇਕੇ ਵਗੈਰਾ ਲੈਂਦੇ ਨੇ। ਤੇ ਉੱਥੋਂ ਚਲੋ ਨਿਬੜ ਗਿਆ ਕੰਮ ਤੇ ਹੁਣ ਇਹਨਾਂ ਨੇ ਜਾਣਾ, ਹੁਣ ਉੱਥੋਂ ਸਮਾਨ ਕੱਲ੍ਹ ਸੰਦ ਵਗੈਰਾ ਜਿਹੜੇ ਆਪਣੇ ਲੱਕੜ ਵਾਲੇ ਹੁੰਦੇ ਆ ਉਹ ਚੱਕ ਲਿਆਂਦੇ ਨੇ ਤੇ ਹੁਣ ਕਿਤੇ ਹੋਰ ਜਾਣਗੇ। ਤੋਂ ਅੱਜ ਇਹਨਾਂ ਨੇ ਛੁੱਟੀ ਕਰੀ ਆ, ਗਏ ਹੋਏ ਨੇ ਮੋਟਰਸਾਈਕਲ ਦੀ ਸਰਵਿਸ ਕਰਾਉਣ ਤੇ ਇੱਕ ਚੈਨ ਸੈੱਟ ਪੈਣਾ ਆ ਮੋਟਰਸਾਈਕਲ ਦਾ, ਤੇ ਰਾਏਕੋਟ ਗਏ ਹੋਏ ਨੇ ਤੇ ਬਸ ਆ ਜਾਣਗੇ, ਦੁਪਹਿਰ ਤੱਕ ਆ ਜਾਣਗੇ। ਤੇ ਸਾਗ ਆਪਾਂ ਜਿਹੜਾ ਇਸ ਲਿਆ ਸੀਗਾ ਤਾਂ ਧੋ ਕੇ ਸਵਾਰ ਕੇ ਰੱਖ ਲਿਆ ਵਾ ਤੇ ਕੱਟ ਕੁੱਟ ਕੇ ਰੱਖ ਦਾਂਗੇ, ਬਸ ਲਸਣ ਛਿੱਲ ਲੈਂਦੇ ਆ, ਬਾਕੀ ਆਪਣੇ ਸਾਰੇ ਕੰਮ ਨਿਬੜੇ ਹੋਏ ਆ। ਤੇ ਸਵੇਰ ਵੇਲੇ ਐ ਹੋ ਜਾਂਦਾ ਹਨਾ, ਆਪਾਂ ਕੈਮਰਾ ਚੱਕਣਾ ਮੈਨੂੰ ਥੋੜ੍ਹਾ ਜਿਹਾ ਹੋ ਜਾਂਦਾ ਹਨਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤਾਂ ਉਹਨਾਂ ਦੀ ਵੈਨ ਆ ਜਿਹੜੀ ਪੌਣੇ ਸੱਤ ਆ ਜਾਂਦੀ ਹੈ ਤੇ ਟਾਈਮ 'ਤੇ ਹਨਾ ਬੱਚੇ ਰੈਡੀ ਹੋ ਜਾਣ, ਮੇਰੇ ਲਈ ਇਹੀ ਵਧੀਆ ਹੁੰਦਾ।
ਤੇ ਬਾਕੀ ਤਾਂ ਤੁਸੀਂ ਤੁਹਾਨੂੰ ਪਤਾ ਹੀ ਆ ਹਨਾ ਵੀ ਟਾਈਮ ਜਦੋਂ ਜਿਨ੍ਹਾਂ ਨੇ ਬੱਚੇ ਪੜ੍ਹਦੇ ਨੇ ਜਾਂ ਪੜ੍ਹ ਹਟੇ ਨੇ ਹਨਾ, ਉਹਨਾਂ ਨੂੰ ਤਾਂ ਪਤਾ ਆ। ਤੇ ਬਾਕੀ ਜਿਨ੍ਹਾਂ ਦੇ ਘਰ ਦੇ ਜੋਬ ਕਰਦੇ ਆ ਉਹਨਾਂ ਨੂੰ ਵੀ ਪਤਾ ਵਾ ਵੀ ਕੋਈ ਨਾ ਕੋਈ ਕੰਮ ਕਰਦੇ ਆ ਆਪਣਾ, ਚਾਹੇ ਕਾਰੋਬਾਰ ਆ ਚਾਹੇ ਕਿਵੇਂ ਵੀ ਆ ਹਨਾ, ਕਰਦੇ ਨੇ ਕੰਮ, ਤੇ ਉਹਨਾਂ ਨੂੰ ਵੀ ਪਤਾ ਵਾ ਵੀ ਟਾਈਮ ਟੂ ਟਾਈਮ ਜਿਹੜਾ ਸਵੇਰ ਦਾ ਕੰਮ ਕਰਨਾ ਪੈਂਦਾ ਹੈ ਹਨਾ। ਪੌਣੇ ਸੱਤ ਬੱਚਿਆਂ ਦੀ ਵੈਨ ਆ ਜਾਂਦੀ, ਬੱਚੇ ਚੱਲ ਜਾਂਦੇ ਆ, ਤਾਂ ਅੱਠ ਕੁ ਵਜੇ ਨੂੰ ਸਰਦਾਰ ਜੀ ਨੇ ਕੰਮ ਤੇ ਜਾਣਾ ਹੁੰਦਾ ਆ। ਤੇ ਮੈਨੂੰ ਫਿਰ ਇਹ ਟਾਈਮ ਤੇ ਇੰਨੇ ਟਾਈਮ ਦੇ ਵਿੱਚ ਵਿੱਚ ਜਿਹੜਾ ਹੈਗਾ ਸਾਰੇ ਕੰਮ ਕਰਨੇ ਹੁੰਦੇ ਆ, ਅੱਠ ਵਜੇ ਨੂੰ ਮੈਂ ਫ੍ਰੀ ਹੋਣਾ ਹੁੰਦਾ ਹਨਾ। ਤੇ ਚਲੋ ਜੀ ਆਪਾਂ ਜਿਹੜਾ ਹੈਗਾ ਆ ਕੰਮ ਧੰਦੇ ਜਿਹੜੇ ਸਾਰੇ ਨਿਬੇੜ ਕੇ ਵਿਹਲੇ ਹੋਏ ਬੈਠੇ ਆ, ਤੇ ਕੱਪੜੇ ਆ ਜਿਹੜੇ ਆਪਾਂ ਸੁੱਕਣੇ ਪਾ ਦਈਏ ਹੁਣ ਤਾਰਾਂ ਤੇ, ਤੇ ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ ਬਾਕੀ ਦੀ। ਤੇ ਲਸਣ ਵਗੈਰਾ ਆਪਾਂ ਛਿੱਲ ਕੇ ਰੱਖਦੇ ਆ, ਪਹਿਲਾਂ ਮੈਂ ਕੱਪੜੇ ਸੁੱਕਣੇ ਪਾ ਆਵਾਂ। ਚਲੋ ਜੀ ਕੱਪੜੇ ਆਪਾਂ ਨੇ ਸੁੱਕਣੇ ਪਾ ਜਾਂਦੇ ਆ, ਤੇ ਇਹ ਦੋ ਗੰਢੇ ਆ ਜਿਹੜੇ ਲਸਣ ਦੇ ਆਪਾਂ ਛਿੱਲ ਲੈਂਦੇ ਆ। ਛਿੱਲ ਕੇ ਲਸਣ ਰੱਖ ਲੈਣਾ ਆ, ਕਿਉਂਕਿ ਹੁਣ ਮੈਂ ਵਿਹਲੀ ਆ, ਹੁਣ ਮੈਂ ਜਿਹੜੇ ਕੰਮ ਹੋ ਜਾਣ ਹਨਾ, ਕਹਿੰਦੇ ਹੁੰਦੇ ਉਹਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ ਜਦੋਂ ਵਿਹਲੇ ਟਾਈਮ ਤੇ। ਫਿਰ ਢਾਈ ਵਜੇ ਬੱਚੇ ਆ ਜਾਂਦੇ ਆ ਤੇ ਔਖਾ ਹੋ ਜਾਂਦਾ ਹੈ। ਫਿਰ ਢਾਈ ਵਜੇ ਆ ਜਾਂਦੇ, ਫਿਰ ਚਾਰ ਵਜੇ ਤੱਕ ਤਾਂ ਉਹ ਹੀ ਨਹੀਂ ਟਿਕਣ ਦਿੰਦੇ ਹੈਗੇ। ਤੇ ਹੁਣ ਮੈਨੂੰ ਇਹ ਆ ਵੀ ਮੈਂ ਛਿੱਲ ਕੇ ਲਸਣ ਰੱਖ ਲਾਂ, ਸਾਗ ਵਗੈਰਾ ਚੀਰ ਕੇ ਰੱਖ ਲਵਾਂ ਹਨਾ, ਤਿੰਨ ਕੁ ਵਜੇ ਧਰ ਦਿਆਂਗੇ। ਵੈਸੇ ਅੱਜ ਗਰਮੀ ਘੱਟ ਆ, ਮੌਸਮ ਠੰਡਾ ਹੋ ਗਿਆ ਹੁਣ, ਬਸ ਗਰਮੀ ਘੱਟ ਜੂਗੀ। ਅੱਜ ਹੈਗੀ ਹੈ ਮੱਸਿਆ। ਸਾਗ ਸਾਗ ਲੈ ਲੈ ਹਨਾ, ਮਤਲਬ ਸਾਗ ਜ਼ਿਆਦਾ ਬਣਾਈ ਜਾਂਦੀ ਲਈ ਜਾਂਦੀ ਹੈਗੀ, ਥੋੜ੍ਹੇ ਦਿਨਾਂ ਬਾਅਦ ਹੀ ਲੈ ਲੈਂਦੇ ਆ। ਤੇ ਮੈਂ ਅੱਜ ਕਿਹਾ, ਮੈਂ ਕਿਹਾ ਸਾਗ ਖਾ ਖਾ ਕੇ, ਕਹਿੰਦੇ ਜਿਵੇਂ ਕਹਿੰਦੇ ਹੁੰਦੇ ਨਾ ਸਾਗ ਖਾ ਕੇ ਧੁੰਨੀ ਹਰੀ ਹੋ ਜਾਣੀ ਹੈ, ਉਹ ਕੰਮ ਹੋਇਆ ਪਿਆ ਵਾ ਵੀ ਸਾਗ ਖਾ ਖਾ ਕੇ ਅੱਕ ਜਾਣਾ ਹੈ। ਸਰਦੀਆਂ ਸਰਦੀ ਸਰਦੀ ਵੀ ਸਾਗ ਹੀ ਚੱਲਣਾ ਹੈ। ਤੁਸੀਂ ਹੁਣ ਹਾਲੇ ਭਾਦੋਂ ਚੜ੍ਹੀ ਆ ਤੇ ਦੇਖ ਲਓ ਕਦੋਂ ਤੱਕ ਹਨਾ, ਭਾਦੋਂ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਚੇਤ, ਚੇਤ ਤੱਕ ਚੱਲਦਾ, ਪੋਹ ਮਾਘ ਚੇ ਹਨਾ, ਕਿੰਨੇ ਪੰਜ ਛੇ ਮਹੀਨੇ, ਛੇ ਛੇ ਮਹੀਨੇ ਸੱਤ ਮਹੀਨੇ ਸਾਗ ਖਾ ਕੇ ਤੇ ਆਪਾਂ ਅੱਕ ਜਾਣਾ ਹੈ ਹਨਾ।
ਪਰ ਜਦੋਂ ਪਸੰਦ ਜਿਹੜੀ ਚੀਜ਼ ਪਸੰਦ ਹੋਵੇ ਤੇ ਉਹ ਬਣਾਉਣੀ ਪੈਂਦੀ ਆ ਹਨਾ, ਫਿਰ ਉਹਦੇ ਅੱਗੇ ਕੋਈ ਵਾਹ ਨਹੀਂ ਚੱਲਦੀ। ਚਲੋ ਕੋਈ ਗੱਲ ਨਹੀਂ, ਬਣਾ ਜਾਂਗੀ ਸਾਗ ਬਣਾਉਣਾ। ਵੈਸੇ ਪਤਾ ਕੀ ਆ, ਜਿੰਨੀ ਮਿਹਨਤ ਲੱਗਦੀ ਆ ਹਨਾ ਸਾਗ ਤੇ, ਕਿਸੇ ਹੋਰ ਦਾਲ ਸਬਜ਼ੀ ਤੇ ਨਹੀਂ ਲੱਗਦੀ ਹੈਗੀ। ਪਹਿਲਾਂ ਸਵਾਰਨਾ, ਫਿਰ ਧੋਣਾ ਹਨਾ, ਫਿਰ ਸੁੱਕਣੇ ਪਾਇਆ ਹੋਇਆ ਹੋਣਾ, ਲਸਣ ਛਿੱਲਣਾ ਆ, ਫਿਰ ਉਹਨੂੰ ਕੱਟਣਾ ਵਾ, ਰਿੰਨਣਾ ਵਾ, ਆਲਣ ਪਾਉਣਾ। ਢਾਈ ਘੰਟੇ ਤਾਂ ਉਹਨੂੰ ਰਿੰਨਣਾ ਪੈਂਦਾ ਆ ਪਹਿਲਾਂ, ਫਿਰ ਜਾ ਕੇ ਜਿਹੜਾ ਸਾਗ ਆ ਤਿਆਰ ਹੁੰਦਾ ਵਾ। ਸਰਦੀਆਂ ਵਿੱਚ ਤਾਂ ਦੋ ਤਿੰਨ ਦਿਨ ਚਲਿਆ ਜਾਂਦਾ ਵਾ, ਪਰ ਗਰਮੀਆਂ ਦੇ ਵਿੱਚ ਇੰਨੇ ਦਿਨ ਆਪਾਂ ਨਹੀਂ ਚਲਾ ਸਕਦੇ ਹੁੰਦੇ ਗੇ ਸਾਗ ਨੂੰ, ਕਿਉਂਕਿ ਫਿਰ ਖਰਾਬ ਹੋ ਜਾਂਦਾ ਵਾ, ਫਿਰ ਕੋਈ ਫਾਇਦਾ ਨਹੀਂ ਹੈਗਾ। ਜੇ ਖਰਾਬ ਹੀ ਹੋ ਜਾਂਦਾ ਵਾ ਤਾਂ ਫਿਰ ਇੰਨਾ ਜ਼ਿਆਦਾ ਬਣਾਏ ਦਾ ਵੀ ਫਾਇਦਾ ਨਹੀਂ ਗਾ। ਅੱਜ ਆਪਾਂ ਲੈਂਦੇ ਹਾਂ ਅਦਰਕ, ਕਿਉਂਕਿ ਭਾਈ ਆਊਗਾ ਸਬਜ਼ੀ ਵਾਲਾ, ਉਹ ਤੋਂ ਲੈ ਲੈਂਦੇ ਹਾਂ, ਕਿਉਂਕਿ ਸਾਗ ਵਿੱਚ ਤਾਂ ਲਸਣ ਤੇ ਅਦਰਕ ਪਾਇਆ ਹੋਵੇ ਫੇਰ ਹੀ ਸਾਗ ਆ ਜਿਹੜਾ ਵਧੀਆ ਬਣਦਾ ਵਾ। ਅੱਜ ਆਪਾਂ ਰੈਸਪੀ ਨਹੀਂ ਦੇਣੀ ਹੈਗੀ, ਬਸ ਵੈਸੇ ਵੀਡੀਓ ਬਣਾ ਦੇਣੀ ਹੈ, ਵਲੌਗ ਬਣਾ ਦੇਣਾ ਹੈ ਉੱਦਾਂ ਹੀ। ਸਾਗ ਤਾਂ ਮੈਂ ਦੋ ਤਿੰਨ ਵਾਰੀ ਜਿਹੜਾ ਹੈਗਾ ਆ ਬਣਾ ਚੁੱਕੀ ਹਾਂ, ਦੋ ਵਾਰ ਵੀਡੀਓ ਅੱਗੇ ਪਾਈ ਹੋਈ ਆ। ਚਲੋ ਜੀ, ਆਪਾਂ ਛਿੱਲ ਲਈਏ ਲਸਣ ਤੇ ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਟਾਈਮ ਹੋ ਗਿਆ ਸਵਾ ਤਿੰਨ ਦਾ ਤੇ ਇੱਧਰ ਬੱਚੇ ਆ ਜਿਹੜੇ ਅਨਾਰ ਖਾ ਰਹੇ ਆ। ਅਨਾਰ ਮੈਂ ਦਾਣੇ ਕੱਢ ਕੇ ਦੇ ਤੇ ਇਹਨਾਂ ਨੂੰ ਤੇ ਦੋਨੋਂ ਜਾਣੇ ਖਾ ਰਹੇ ਆ। ਤੇ ਸਵਾ ਤਿੰਨ ਹੋ ਗਏ ਆ। ਧੁੱਪ ਬਹੁਤ ਤਿੱਖੀ ਹੋ ਗਈ ਹੈ, ਪਹਿਲਾਂ ਬੱਦਲ ਬਹੁਤ ਸੋਹਣੇ ਬਣੇ ਹੋਏ ਸੀ। ਤੇ ਇੱਧਰ ਆਪਾਂ ਨੇ ਚੁੱਲ੍ਹੇ ਤੇ ਸਾਗ ਵੀ ਰੱਖਿਆ ਹੋਇਆ ਵਾ, ਰਿੱਝੀ ਜਾਂਦਾ ਵਾ ਸਾਗ। ਲੱਕੜਾਂ ਦੀ ਆਪਾਂ ਜਿਹੜੀ ਹੈਗੀ ਆ ਅੱਗ ਮਚਾਈ ਹੋਈ ਆ।
ਤੇ ਬਹੁਤ ਧੁੱਪ ਤੇਜ਼ ਹੋਈ ਵੀ ਆ। ਜਦੋਂ ਮੈਂ ਧਰਿਆ ਸਾਗ ਧਰਿਆ, ਮੈਂ
ਕੋਲਾ ਨਾਲ
ਢਾਈ ਵਜੇ ਲਾ ਲਓ ਧਰਿਆ ਹਨਾ, ਉਦੋਂ ਤਾਂ ਛਾਂ ਸੀਗੀ, ਪਰ ਹੁਣ ਬਹੁਤ ਧੁੱਪ ਹੋ ਗਈ।
ਸਾਨੂੰ ਕੋਲਾ ਨਾਲ ਨਾ
ਤੇ ਸਾਢੇ ਕੁ ਤਿੰਨ ਵਜੇ ਆਪਾਂ ਚਾਹ ਧਰਾਂਗੇ ਬੱਚਿਆਂ ਵਾਸਤੇ।
ਮੰਮਾ।
ਹੂੰ
ਅਰੇ ਅਨਾਰ ਨਾ ਮੰਮਾ, ਅਨਾਰ ਨਾ ਪਾਣੀ।
ਹਾਏ
ਆਏ ਹਾਏ, ਪਾਣੀ ਡਾਲਦਾ ਮੇਰੇ ਅੱਖਾਂ ਤੇ।
ਓਏ, ਪਚਕਾਰੀਆਂ ਮਾਰਦੇ ਨਾਲ ਦੀਆਂ, ਰਸ ਕੱਢੀ ਜਾਂਦੇ ਉਹਦਾ। ਇਧਰ ਮਨਜੋਤ ਬੈਠੀ ਆ।
ਏ
ਖਾ ਲਓ ਖਾ ਲਓ ਪੁੱਤ, ਖਾਈ ਦੇ ਹੁੰਦੇ, ਇਹਨਾਂ ਨੂੰ ਖਰਾਬ ਨਹੀਂ ਕਰੀਦਾ ਹੁੰਦਾ। ਤੇ ਫਿਰ ਆਪਾਂ ਸਵਾ ਕੁ ਤਿੰਨ ਵਜੇ ਜਿਹੜੀ ਹੈਗੀ ਆ, ਉਹ ਸਵਾ ਤਿੰਨ ਹੋ ਗਏ, ਸਾਢੇ ਕੁ ਤਿੰਨ ਚਾਹ ਧਰਾਂਗੇ।
ਆ ਕਾਲਾ ਮੰਮੀ ਨੂੰ ਦੱਬੀ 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 ਜਾਂਦੇ ਯਾਰ, ਦੱਬਣਾ ਯਾਰ ਯਾਰ।
ਤੇ ਫਿਰ ਚਾਹ ਪੀ ਕੇ ਇਹ ਚਾਰ ਵਜੇ ਜਾਣਗੇ ਟਿਊਸ਼ਨ ਤੇ। ਤੇ ਆਪਣਾ ਜਿਹੜਾ ਸਾਗ ਆ ਰਿੱਝੀ ਜਾਂਦਾ।
ਪਰਸੋਂ ਸਾਡਾ ਪੇਪਰ ਆ, ਪਰਸੋਂ ਸਾਡਾ ਪੇਪਰ ਆ।
ਪਰਸੋਂ ਪੇਪਰ ਆ, ਸੋਮਵਾਰ ਨੂੰ ਪੇਪਰ ਆ, ਮੰਡੇ ਨੂੰ ਇਹਨਾਂ ਦਾ।
ਆ ਮੰਡੇ ਨਹੀਂ, ਟੂਸਟਾ ਟੂਸਟਾ
ਫੇਰ ਚਾਹ ਪੀ ਕੇ ਟਿਊਸ਼ਨ ਚਲੇ ਜਾਣਗੇ ਤੇ ਆਪਾਂ ਕੋਈ ਆਪਦਾ ਕੰਮ ਧੰਦਾ ਕਰਾਂਗੇ ਹਨਾ, ਸਾਗ ਸੂਗ ਥੱਲੇ ਅੱਗ ਭੋਰਾ ਹੋਰ ਤੇਜ਼ ਕਰਾਂਗੇ, ਜਲਦੀ ਬਣ ਜੂਗਾ।
ਆਪ ਆਪ
ਮੈਂ ਪਹਿਲਾਂ ਪਹਿਲਾਂ ਤਾਂ ਧਰਤਾ ਇਹਨਾਂ ਦੇ ਆਉਣ ਤੋਂ, ਫਿਰ ਹੁਣ ਧਰਨ ਨਹੀਂ ਦਿੰਦੇ, ਬਾਅਦ ਚ ਇਹ ਲੜਨ ਲੱਗ ਜਾਂਦੇ, ਹੁਣ ਇਹ ਲੜੀ ਜਾਂਦੇ ਆ। ਅਨਾਰ ਵੀ ਖਾਈ ਜਾਂਦੇ, ਨਾਲ ਨਾਲ ਲੜਾਈ ਚੱਲਦੀ ਆ। ਉਹ ਕਹਿੰਦਾ ਇਹਨੇ ਵੱਧ ਖਾ ਲਿਆ, ਉਹ ਕਹਿੰਦਾ ਇਹਨੇ ਵੱਧ ਵੱਧ ਖਾ ਲਿਆ, ਇੱਕ ਦੂਜੇ ਦੇ ਲੱਤਾਂ ਨਹੀਂ ਮਾਰਨੀਆਂ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।
ਹਾਂ,
ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਮਚਿੰਨੀ ਕੀ।